all two news ਦੇ ਵਿੱਚ ਤੁਹਾਡਾ ਸਵਾਗਤ। ਮੋਗਾ ਵਿੱਚ ਅੱਜ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਗਾ ਦੇ ਮੌਜੂਦਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਦਾ ਪੀਏ ਬਣ ਲੋਕਾਂ ਨੂੰ ਫੋਨ ਕਰ ਪਾਉਂਦਾ ਸੀ ਦਹਿਸ਼ਤ। ਵਿਧਾਇਕ ਡਾਕਟਰ ਅਮਨਦੀਪ ਅਰੋੜਾ ਨੇ ਇਸ ਦੀ ਸ਼ਿਕਾਇਤ ਐਸਐਸਪੀ ਮੋਗਾ ਨੂੰ ਤੇ ਅੱਜ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਦੇ ਨਾਮ ਅਤੇ ਚਿਹਰਿਆਂ ਦਾ ਖੁਲਾਸਾ ਕੀਤਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਇਹ ਹੈਗੇ, ਉਹਨਾਂ ਦਾ ਨਾਮ ਡਾਕਟਰ ਬਲਜਿੰਦਰ ਸਿੰਘ ਹੈ। ਸੋ ਮੇਰੇ ਪੀਏ ਬਣ ਕੇ ਵੀ ਕਾਫੀ ਲੋਕੀ ਕਾਲਸ ਕਰ ਰਹੇ ਸੀਗੇ, ਥ੍ਰੈਟ ਕਰ ਰਹੇ ਸੀ ਲੋਕਾਂ ਨੂੰ। ਇੱਕ ਤਾਂ ਸਤਨਾਮ ਸਿੰਘ ਜੀ ਹੈਗੇ ਆ ਜਿਹੜੇ ਅ, ਮਹੇਸ਼ਰੀ ਪਿੰਡ ਤੋਂ ਆ, ਉਹਨਾਂ ਨੇ ਪਿਛਲੇ ਦਿਨਾਂ ਅ, ਦੌਰਾਨ ਪ੍ਰਿੰਸੀਪਲ ਮੈਮ ਨੂੰ ਕਾਲ ਕੀਤੀ, ਸੋ ਉਹਨਾਂ ਨੂੰ ਧਮਕਾਇਆ। ਉਹਨਾਂ ਦੀ ਕੰਪਲੇਂਟ ਮੈਂ ਐਸਐਸਪੀ ਸਾਹਿਬ ਕੋਲ ਵੀ ਕੀਤੀ ਹੈ। ਇੱਕ ਅਗਰਵਾਲ ਜੀ ਹੈਗੇ ਆ, ਉਹ ਲੜਕੀਆਂ ਨੂੰ ਪਰੇਸ਼ਾਨ ਕਰ ਰਹੇ ਆ। ਸੋ ਮੈਂ ਸਭ ਨੂੰ ਇਹ ਜਾਣਕਾਰੀ ਦੇਣਾ ਚਾਹੁੰਦੀ ਆ ਕਿ ਕੋਈ ਵੀ ਇਨਸਾਨ ਕੋਈ ਗਲਤ ਕੰਮ ਕਰਨ ਲਈ ਜਾਂ ਤੁਹਾਨੂੰ ਕੁਝ ਤੁਹਾਡੇ ਤੋਂ ਡਿਮਾਂਡ ਕਰਦਾ, ਚਾਹੇ ਉਹ ਮੇਰੀ ਆਮ ਆਦਮੀ ਪਾਰਟੀ ਦਾ, ਚਾਹੇ ਉਹ ਮੇਰਾ ਬਹੁਤ ਕਰੀਬੀ ਹੈ, ਅ, ਮੈਨੂੰ ਜ਼ਰੂਰ ਦੱਸੋ। ਮੇਰਾ ਫੋਨ ਨੰਬਰ ਹੈਗਾ ਸੱਤ ਸੌ ਅੱਠ ਸੱਤ ਸੌ ਤੀਹ ਛਿਆਲੀ ਬਿਆਸੀ। ਅਗਰ ਤੁਹਾਨੂੰ ਕੋਈ ਵੀ ਮੇਰਾ ਪੀਏ ਬਣ ਕੇ ਜਾਂ ਕੋਈ ਅ, ਤੁਹਾਡੇ ਤੋਂ ਕੋਈ ਡਿਮਾਂਡ ਕਰਦੇ ਆ ਜਾਂ ਤੁਹਾਨੂੰ ਕੋਈ ਗਲਤ ਕੰਮ ਕਰਨ ਲਈ ਕਹਿੰਦੇ ਆ, ਤਾਂ ਪਲੀਜ਼ ਇੱਕ ਵਾਰ ਮੈਨੂੰ ਜ਼ਰੂਰ ਕਾਲ ਕਰੋ। ਸੋ ਅ, ਸਾਡੇ ਆਮ ਆਦਮੀ ਪਾਰਟੀ ਵੱਲੋਂ ਇਹੋ ਜਿਹਾ ਕੋਈ ਵੀ, ਚਾਹੇ ਉਹ ਸਾਡਾ ਵਲੰਟੀਅਰ ਹੈ, ਚਾਹੇ ਸਾਡੇ ਕੋਈ ਅਹੁਦੇਦਾਰ ਹੈ, ਚਾਹੇ ਉਹ ਮੇਰਾ ਪੀਏ ਹੈ, ਕੋਈ ਕਿਸੇ ਤੋਂ ਕੋਈ ਡਿਮਾਂਡ ਜਾਂ ਕੋਈ ਗਲਤ ਕੰਮ ਨਹੀਂ ਕਰਵਾ ਸਕਦਾ। ਸੋ ਇਹ ਸਾਡੇ ਜਿਹੜੇ ਹੈਗੇ ਆ ਕਰਪਸ਼ਨ ਦੇ ਲਈ ਜ਼ੀਰੋ ਟੋਲਰੈਂਸ ਹੈ ਸਾਡੀ ਪਾਰਟੀ ਦੇ ਵਿੱਚ, ਸਭ ਨੂੰ ਪਤਾ। ਸੋ ਮੈਂ ਇੱਕ ਇਹ ਵੀ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦੀ ਸੀਗੀ ਕਿ ਮੇਰੇ ਪੀਏ ਦਾ ਨਾਮ ਡਾਕਟਰ ਬਲਜਿੰਦਰ ਸਿੰਘ ਹੈ। ਸੋ ਹੋਰ ਅਗਰ ਕੋਈ ਵੀ ਤੁਹਾਨੂੰ ਕ- ਮੇਰਾ ਪੀਏ ਬਣ ਕੇ ਕਾਲ ਕਰਦਾ ਤਾਂ ਪਲੀਜ਼ let me ਨੋ, ਮੈਨੂੰ ਜ਼ਰੂਰ ਦੱਸੋ, ਤੁਸੀਂ ਕਾਲ ਕਰੋ।